ਇੱਕ ਹੋਰ ਖਬਰ ਦੇ ਬਹੁਤ ਚਰਚੇ ਨੇ ਕਿ ਜੇ ਇੰਡੀਆ ਤੋਂ ਤੁਸੀਂ ਯੂਐਸ ਦਾ ਵੀਜ਼ਾ ਲੈਣਾ ਤਾਂ ਐਮਬੈਸੀ ਕਹਿੰਦੀ ਪਹਿਲਾਂ ਆਪਣੇ ਸੋਸ਼ਲ ਮੀਡੀਆ ਖਾਤੇ ਤੇ ਦਿਖਾਓ ਕਰਦੇ ਕੀ ਰਹੇ ਜੇ। ਇਹ ਜਾਇਜ਼ ਹੈ?
ਜਾਇਜ਼ ਜੇ ਤੁਸੀਂ ਮੈਨੂੰ ਪਹਿਲਾਂ ਤਾਂ ਇਹ ਦੱਸੋ ਕਿ ਜੋ ਅਮਰੀਕਾ ਕਰ ਰਿਹਾ ਉਹ ਜਾਇਜ਼ ਆ?
ਨਹੀਂ, ਬਹੁਤਾ ਕੁਝ ਜਾਇਜ਼ ਨਹੀਂ।
ਫਿਰ ਇਹਦੀ ਵੀ ਗੱਲ ਕਰ ਲੈਂਦੇ ਆ ਜੀ। ਯੂਐਸ ਐਮਬੈਸੀ ਜਿਹੜੀ ਨਵੀਂ ਦਿੱਲੀ ਦੇ ਵਿੱਚ ਆ ਜੀ, ਉਹਨਾਂ ਨੇ ਜਿਹੜੇ ਨਵੇਂ ਐਪਲੀਕੈਂਟਸ ਨੇ, ਜਿਨ੍ਹਾਂ ਨੇ ਵੀਜ਼ੇ ਲੈਣੇ ਨੇ USA ਦੇ, ਉਹਨਾਂ ਨੂੰ ਕਿਹਾ ਕਿ ਆਪਣੇ ਯੂਜ਼ਰ ਨੇਮ ਤੇ ਹੈਂਡਲ ਸਾਂਝੇ ਕਰੋ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਜਿਹੜੇ ਉਹਨਾਂ ਨੇ ਪਿਛਲੇ 5 ਸਾਲਾਂ 'ਚ ਵਰਤੇ ਆ। ਤੇ ਜੇ ਤੁਸੀਂ ਸੋਸ਼ਲ ਮੀਡੀਆ ਇਨਫੋਰਮੇਸ਼ਨ ਜਿਹੜੀ ਤੁਸੀਂ ਪਿਛਲੇ 5 ਸਾਲਾਂ ਵਿੱਚ ਵਰਤੀ ਹੈ ਉਹ ਨਹੀਂ ਸ਼ੇਅਰ ਕਰਦੇ ਤੇ ਤੁਹਾਨੂੰ ਵੀਜ਼ੇ ਤੋਂ ਨਾ ਹੋ ਸਕਦੀ ਹੈ ਤੇ ਭਵਿੱਖ ਵਿੱਚ ਵੀ ਵੀਜ਼ਾ ਮਿਲਣ ਤੇ ਤੁਹਾਡੇ ਤੇ ਬੈਨ ਲੱਗ ਸਕਦਾ ਹੈ। ਸੋ Diplomatic Mission of Washington DC ਜਿਹੜਾ ਹੈ ਇੰਡੀਆ ਦੀ ਰਾਜਧਾਨੀ ਦੇ ਵਿੱਚ, ਉਹਨਾਂ ਨੇ ਐਕਸ ਦੇ ਉੱਪਰ ਪੋਸਟ ਕਰਕੇ ਲਿਖਿਆ। ਸੋ ਉਹਦੇ ਤੇ ਲਿਖਦੇ ਨੇ, "Every US visa adjudication is a national security decision." ਇਹ ਉਹਨਾਂ ਨੇ ਆਪਣਾ ਜਿਹੜਾ ਫਤਵਾ ਜੀ ਜਾਰੀ ਕੀਤਾ। ਪਰ ਇਸ ਤੋਂ ਬਾਅਦ ਲੋਕਾਂ ਨੇ ਤੇ ਜੋ ਕਹਿਣਾ ਉਹ ਤਾਂ ਚਲੋ ਕਹਿੰਦੇ ਰਹਿਣਗੇ, ਪਰ Ministry of External Affairs, MEA Bharat ਦੇ, ਉਹਨਾਂ ਨੇ ਇਤਰਾਜ਼ ਪ੍ਰਗਟ ਕੀਤਾ ਤੇ ਉਹਨਾਂ ਨੇ ਇਤਰਾਜ਼ ਵੀ ਬੜੀ ਗੋਲਮੋਲ ਲੈਂਗੁਏਜ ਦੇ ਵਿੱਚ ਕਿ ਤਾਂ ਕਿ ਸਰਪੰਚ ਸਾਹਿਬ ਗੁੱਸਾ ਹੀ ਨਾ ਕਰ ਜਾਣ, ਮੈਨੂੰ ਲੱਗਦਾ ਇਸ ਤਰ੍ਹਾਂ ਕੀਤਾ। ਯੂਐਸ ਐਮਬੈਸੀ ਦੀਆਂ ਗਾਈਡਲਾਈਨਸ ਤੇ ਬੋਲਦੇ ਹੋਏ ਰਣਧੀਰ ਜੈਸਵਾਲ, ਸਪੋਕਸਪਰਸਨ ਜਿਹੜੇ ਨੇ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ, ਉਹਨਾਂ ਨੇ ਵੀਕਲੀ ਬਰੀਫਿੰਗ ਦੇ ਵਿੱਚ ਕਿਹਾ ਕਿ ਵੀਜ਼ਾ ਤੇ ਇਮੀਗ੍ਰੇਸ਼ਨ ਦੇ ਜਿਹੜੇ ਮੁੱਦੇ ਨੇ, ਇਹ ਸੋਵਰਨ ਫੰਕਸ਼ਨ ਹੁੰਦੇ ਨੇ ਕਿਸੇ ਵੀ ਦੇਸ਼ ਦੇ। ਤੇ ਅਸੀਂ ਗਾਈਡਲਾਈਨਸ ਦੇਖ ਲਈਆਂ ਉਹਨਾਂ ਦੀ ਐਮਬੈਸੀ ਦੀਆਂ ਕਿ ਸੋਸ਼ਲ ਮੀਡੀਆ ਦੀ ਡਿਟੇਲਸ ਆਪਣੀ ਦਿਓ ਤੇ ਆਇਡੈਂਟੀਫਾਈ ਕਰਨਾ ਹੈ ਵੀਜ਼ਾ ਐਪਲੀਕੇਸ਼ਨ ਦੇ ਵਿੱਚ ਇਹ ਕੌਣ ਹੈ ਬੰਦਾ, ਕੀ ਲਿਖ ਰਿਹਾ ਹੈ, ਤੇ ਉਸ ਬਿਹਾਫ ਤੇ ਜਿਹੜਾ ਹੈ ਜੀ ਉਹ ਫੈਸਲਾ ਕੀਤਾ ਜਾਵੇਗਾ ਵੀਜ਼ਾ ਦੇਣ ਜਾਂ ਨਾ ਦੇਣ ਦਾ ਕਿ ਬੰਦਾ ਸੋਸ਼ਲ ਮੀਡੀਆ ਤੇ ਕੀ ਲਿਖਦਾ ਸੀ। ਪਰ ਰਣਧੀਰ ਜੈਸਵਾਲ ਕਹਿੰਦੇ ਨੇ ਕਿ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਰੀਆਂ ਵੀਜ਼ਾ ਅਰਜ਼ੀਆਂ ਇੰਡੀਆ ਦੇ ਜਿਹੜੇ ਨਾਗਰਿਕ ਨੇ, ਨੈਸ਼ਨਲਸ ਨੇ, ਉਹਨਾਂ ਨੂੰ ਮੈਰਿਟ ਤੇ ਪਰਖਿਆ ਜਾਵੇ, should be treated based on merit। ਮੰਗ ਜਿਹੜੀ ਹੈ ਉਹਨਾਂ ਨੇ ਕੀਤੀ ਹੈ, ਪਰ ਇਹਦੇ ਬਾਰੇ ਬਹੁਤੀ ਡਿਟੇਲ ਉਹਨਾਂ ਨੇ ਨਹੀਂ ਕਹੀ। ਤੇ ਟਰੈਵਲ ਐਡਵਾਈਜ਼ਰੀ ਭਾਰਤ ਵਾਸਤੇ ਜਿਹੜੀ ਹੈ ਕੰਟਰੀਜ਼ ਦੁਆਰਾ ਜਿਹੜੀ ਹੈ ਜਾਂ ਇੱਕ ਦੂਸਰੇ ਦੇਸ਼ਾਂ ਵਾਸਤੇ ਹੁੰਦੀ ਹੈ, ਤੇ ਉਹਦੇ ਬਾਰੇ ਉਹਨਾਂ ਨੂੰ ਪੁੱਛਿਆ ਗਿਆ ਕਿ ਲੈਵਲ 2 ਤੇ ਹੈ, ਜਿਹੜੀ ਕਿ ਪਹਿਲਾਂ ਵੀ ਇਸੇ ਤਰ੍ਹਾਂ ਹੀ ਸੀ। ਤੇ ਜੈਸਵਾਲ ਕਹਿੰਦੇ ਨੇ ਕਿ ਯੂਐਸ ਅਥਾਰਟੀਜ਼ ਜਿਹੜੀਆਂ ਉਹਨਾਂ ਨੇ ਇਨਫੋਰਮ ਕੀਤਾ ਕਿ ਇਸ ਐਡਵਾਈਜ਼ਰੀ ਲੈਵਲ ਦੇ ਵਿੱਚ ਕੋਈ ਫਰਕ ਨਹੀਂ ਪਿਆ, ਜੋ ਐਡਵਾਈਜ਼ਰੀ ਲੈਵਲ USA ਦਾ ਪਹਿਲਾਂ ਸੀ ਉਹੀ ਰਹੇਗਾ। ਪਰ ਆਹ ਜਿਹੜੀ ਨਵੀਂ ਉਹਨਾਂ ਨੇ ਜਿਹੜੀਆਂ ਚੀਜ਼ਾਂ ਮੰਗੀਆਂ ਨੇ, ਸੋ ਇਹਦੇ ਬਾਰੇ ਰੌਲਾ ਰੱਪਾ ਮੈਨੂੰ ਲੱਗਦਾ ਪਏਗਾ। ਤੇ ਇੱਥੋਂ ਇਹ ਸਾਬਤ ਵੀ ਹੁੰਦਾ ਕਿ ਤੁਸੀਂ ਸੋਸ਼ਲ ਮੀਡੀਆ ਤੇ ਕੀ ਲਿਖਣਾ ਤੇ ਕਿਵੇਂ ਉਸ ਨੂੰ ਦੇਖਿਆ ਜਾਵੇਗਾ ਤੇ ਕਿਵੇਂ ਅਪਰੋਚ ਕੀਤਾ ਜਾਵੇਗਾ, ਇਹ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਜੀ।